ਆਸ ਵਿੱਚ ਲੱਗਦਾ ਨੂੰ ਜਲੰਧਰ ਦੇ ਸ਼ਿਵਰਾਮ ਚੌਂਕ ਤੋਂ ਦਿਖਾ ਰਹੇ ਆ ਜਿੱਤੇ ਕਿ ਨਿੰਦਰ ਧਾਪਰ ਨੇ ਜਿਹੜੇ ਉਹਨਾਂ ਵੱਲੋਂ ਜਿਹੜਾ ਪਤਲਾ ਫੂਰ ਪ੍ਰਦਰਸ਼ਨ ਕੀਤਾ ਜਾ ਰਿਹਾ ਦੇਖ ਸਾਹਦੇ ਤਸਵੀਰਾਂ ਵਿੱਚ ਜਿਹੜਾ ਹੈ ਉਹ ਸਾਧਵਾਦੀ ਜਿੰਦਾਬਾਦ ਜਸਨਾ ਸਾਧਵਾਦੀ ਜਿੰਦਾਬਾਦ ਸੇਤਰਾ ਵੀਰ ਪਤੰਗੇ ਹਰ ਹਰ ਮਹਾਦੇਵ ਸੇ ਸਮਾਜ ਸਿਕਸ਼ਣਾ ਸਮਾਜਵਾਦੀ ਲੀਡਰ ਪੂਸਰੇ ਪਾਸੇ ਨੇ ਦੱਸੇ ਕਿ ਆਹ ਦੇਖੋ ਚਰਨਜੀਤ ਚੰਨੀ ਦੇ ਪੋਸਟਰ ਫੜ ਕੇ ਜੈ ਜੰਦਾਬਾਦ ਦਾ ਖਾਸ ਆ ਵਾਈ ਗੁਰਜੀ ਕੀ ਫਤਹਿ ਪਿਛਲੇ ਦਿਨੀ ਚਰਨਜੀਤ ਸਿੰਘ ਚੰਨੀ ਐਮਪੀ ਮੈਂਬਰ ਆਫ ਪਾਰਲੀਮੈਂਟ ਨੇ ਜੋ ਬਿਆਨ ਦਿੱਤੇ ਸੀਗੇ ਸ਼ਿਵ ਸਣਾ ਸਮਾਜਵਾਦੀ ਕੜੇ ਸ਼ਬਦਾਂਵਾਂ ਦੀ ਨਿੰਦਿਆ ਕਰਦੀ ਹੈ ਉਸਨੇ ਕਿਹਾ ਸੀ ਐਮਪੀ ਅਮਰਪਾਲ ਸਿੰਘ ਦੀ ਰਿਹਾਈ ਕੀਤੀ ਜਾਵੇ ਜਿਹੜੀ ਉਹਦੀ ਸੋਚ ਹੈ ਬੜੀ ਨਿਕੰਮੀ ਸੋਚ ਹੈ ਕ੍ਰੀਮ ਨਹੀਂ ਆ ਰਿਹਾ ਚੰਨੀ ਦੀ ਕਿ ਜਿਹੜਾ ਅੱਜ ਤੁਹਾਨੂੰ ਜੁਵੇ ਪਤਾ ਕੀ ਪਿਛਲੇ ਜਿਨੀ ਜਾਂ ਪਿਛਲੇ ਕਈ ਚਿਰ ਤੋਂ ਅਮਰਤਪਾਲ ਦਾ ਕੌਫ ਪੂਰੇ ਪੰਜਾਬ ਭਰ ਦੇ ਵਿੱਚ ਫੈਲਿਆ ਹੋਇਆ ਸੀਗਾ ਅਮਰਤਪਾਲ ਜਿਹੜੀ ਸੋਸੀ ਖਾਲਸਤਾਨੀ ਸੋਸੀ ਉਹਨੂੰ ਪ੍ਰਕਾਰ ਜਿਹੜੀ ਉਹਦੀ ਸੋਸੀ ਸਰਕਾਰਾਂ ਨੂੰ ਹਕੂਮਤਾਂ ਕਹਿਣਾ ਇਦਾਂ ਦੇ ਪੜਕਾਹੂ ਭਾਸ਼ਣ ਦੇਣੇ ਅਗਰ ਉਹ ਬਾਹਰ ਆਂਦਾ ਤਾਂ ਉਹ ਟਾਈਮ ਦੂਰ ਨਹੀਂ ਕਿ ਜਦੋਂ 84 ਵਾਲਾ ਦੌਰ ਸੀ ਫਿਰ ਆ ਜਾਏਗਾ ਇਸ ਕਰਕੇ ਸਾਡੀ ਸ਼ਿਪਸਾ ਸਮਾਜਵਾਦੀ ਅਬੀ ਕੜੇ ਸ਼ਬਦਾਂ ਨੇ ਨਿੰਦਿਆ ਕਰਦੀ ਹੈ ਚਰਨਜੀਤ ਸਿੰਘ ਚੰਨੀ ਨੂੰ ਸ਼ੇ ਮੌਜੂ ਕਹਿੰਦੇ ਆ ਕਿ ਤੂੰ ਮੈਂਬਰ ਆਫ ਪਾਰਲੀਮੈਂਟ ਬਣ ਕੇ ਐਡਾ ਦਾ ਪਾਸ਼ਨ ਉੱਥੇ ਜਾ ਕੇ ਦੇ ਰਿਹਾ ਮੈਂ ਕਿ ਤੇਰਾ ਸਿਰ ਫੇਰ ਚੁੱਕਾ ਆ ਤੇਨੂੰ ਅਕਲ ਹੈ ਨਹੀਂ ਕੀ ਕਿ ਤੂੰ ਚੰਨ ਹੈ ਕਿ ਇਥੇ ਫਿਰ ਦੁਬਾਰਾ ਉੱਗਰਵਾਦ ਦਾ ਪੈਰਾ ਹੋ ਜਾਵੇ ਅਗਰ ਸਾਡੇ ਇੰਦਰਾ ਗਾਂਧੀ ਜੀ ਵੀ ਉਸ ਟਾਈਮ ਇਦਾਂ ਹੀ ਐਨਐਸਏ ਲੱਗੀ ਸੀ ਉਦੋਂ ਵੀ ਉਹ ਮਾਰੇ ਗਏ ਸੀ ਸਰਦਾਰ ਬਿਆਨ ਸਿੰਘ ਉਹਨਾਂ ਦਾ ਵੀ ਇਦਾਂ ਹੀ ਕਤਿਆਕ ਕੀਤਾ ਗਿਆ ਸੀਗਾ ਚੰਨੀ ਜਿਹੜੀ ਸੋਚ ਹੈ ਕਾਂਗਰਸ ਸਰਕਾਰ ਦਾ ਨਮਾਇੰਦਾ ਹੋਣ ਦੇ ਐਮਪੀ ਹੋਣ ਦੇ ਨਾਤੇ ਉਹਨੇ ਇਹ ਨਹੀਂ ਸੋਚਿਆ ਕਿ ਮੈਂ ਕਿਹੜੀ ਭਾਸ਼ਾ ਯੂਜ਼ ਕਰ ਰਿਹਾ ਮੈਂ ਮੈਂਬਰ ਆਫ ਪਾਰਲੀਮੈਂਟ ਦੇ ਅੰਦਰ ਜਾ ਕੇ ਮੈਂ ਕਿਹੜੀ ਮੰਗ ਕਰ ਰਿਹਾ ਮੈਂ ਮੰਗ ਤੋਂ ਕਰ ਦੇਖ ਦੀ ਦੇਖ ਤੇ ਲੋਕਾਂ ਦੀ ਕਰ ਗਰੀਬੀ ਦੀ ਕਰ ਮਹਿੰਗਾਈ ਦੀ ਕਰ ਉਹ ਮੰਗ ਕੀਤੀ ਜਿਹੜੀ ਜੱਜ ਜਿਹੜੀ ਲੋਕੀ ਤੇ ਨਾਲ ਸਹਿਮਤ ਵੀ ਹੋ ਉਹ ਕਹਿ ਰਿਹਾ ਕਿ ਅਮਰਪਾਲ ਦੀ ਰਿਹਾਈ ਕੀਤੀ ਜਾਵੇ ਐਨਐਸਏ ਹਟਾਈ ਜਾਵੇ ਕਿਉਂ ਹਟਾਈ ਜਾਵੇ ਜਿਹੜੀ ਇਹ ਮੰਗ ਉਹਨਾਂ ਨੇ ਕਿੱਥੇ ਲੋਕ ਸਭਾ ਦੇ ਅੰਦਰੋਂ ਹਟਾਈ ਬਿਲਕੁਲ ਜੀ ਲੋਕ ਸਭਾ ਦੇ ਅੰਦਰ ਹਟਾਈ ਆ ਉਹਦੀ ਸਾਰੀ ਵੀਡੀਓ ਹੈ ਮੀਡੀਆ ਤੁਹਾਡੇ ਹੀ ਮੀਡੀਆ ਦੇ ਮਾਧਮ ਅਸੀਂ ਸਾਰੀ ਉਹ ਨਿਊਜ਼ ਦੇਖੀ ਆ ਅਸੀਂ ਰੋਜ਼ ਦੇਖਦੇ ਸੀ ਪਰ ਕਿਤੇ ਨਾ ਕਿਤੇ ਕਿ ਜਿਹੜੇ ਲੋਗ ਹੈ ਸਰਕਾਰਾਂ ਵਿੱਚ ਉਹ ਵੀ ਪਤਾ ਨਹੀਂ ਕਿਉਂ ਚੁੱਪੀ ਦੀ ਸਹਤ ਮੱਢੀਓ ਪਰ ਸਰਕਾਰਾਂ ਦੇ ਕਈ ਨਿਵਾੰਦਿਆਂ ਨੇ ਵੀ ਉਹਦੇ ਖਿਲਾਫ ਬਿਆਨ ਲਗਾਇਆ ਈਵਨ ਕੀ ਕਾਂਗਰਸ ਸਰਕਾਰ ਦੇ ਵੀ ਨਵੰਦਿਆ ਨੇ ਉਹਦੇ ਖਿਲਾਫ ਕਿਹਾ ਕਿ ਇਹ ਜਿਹੜੇ ਇਹਨੇ ਬਿਆਨ ਦਿੱਤੇ ਆ ਉਹ ਨਹੀਂ ਦੇਣੇ ਚਾਹੀਦੇ ਸੀ ਜੀ ਪਰ ਕਿਤੇ ਨਾ ਕਿਤੇ ਹੁਣ ਉਹ ਐਮਪੀ ਬਣ ਚੁੱਕੇ ਨੇ ਤੁਹਾਨੂੰ ਕੀ ਲੱਗਦਾ ਲੋਕਾਂ ਨੇ ਇੱਕ ਫੱਟਪਾ ਦਿੱਤਾ ਹੈ ਜਿਹੜਾ ਖਡੂਰ ਸਾਹਿਬ ਸਰ ਦੇ ਹਲਕੇ ਦੇ ਐਮਪੀ ਨੇ ਉਹ ਜਿਹੜੇ ਲੋਕਤੰਤਰ ਤੋਂ ਦੂਰ ਹੈ ਉਹ ਤੇ ਖੰਡੂਰ ਸਾਹਿਬ ਦੇ ਲੋਕ ਨੇ ਉਹ ਜਿਵੇਂ ਕਿ ਇੱਕ ਪਾਰਟੀ ਜਾਂ ਇੱਕ ਕਮੇਟੀ ਜੋ ਇਕੱਠੀ ਹੋ ਜਾਂਦੀ ਹੈ ਨਾ ਤੇ ਉਹ ਆਪਣਾ ਜਿਹੜਾ ਮਰਜੀ ਧੜਾ ਬਣਾ ਸਕਦੀ ਹੈ ਉਹ ਧੜਾ ਬਣ ਚੁੱਕਾ ਹੈ ਪਰ ਮੈਂ ਇਹ ਨਹੀਂ ਕਹਾਂਗਾ ਕਿ ਉਹ ਤੇਰੇ ਲੋਕ ਬਗਦੀ ਪਰ ਉਹਨਾਂ ਨੇ ਇੱਕ ਸੋਚ ਦੇ ਸਮਝਦੇ ਇਹਨੂੰ ਬੋਰਡ ਜੁਰ ਪਾਈ ਆ ਪਰ ਕਿਤੇ ਨਾ ਕਿਤੇ ਜਿਹੜੀ ਇਹਦੀ ਇਹਦੀ ਪਹਿਲੇ ਹੀ ਵੀਡੀਓ ਅਸੀਂ ਦੇ ਚੁੱਕੇ ਆ ਜਿਹੜੀ ਪਹਿਲੀ ਪਿਕਚਰ ਦੇ ਚੁੱਕੇ ਕਿਉਂਕਿ ਅਮਰਤਪਾਲ ਦੀ ਉਹ ਖੋਫਨਾਕ ਸੀ ਇੱਕ ਥਾਣੇ ਦੇ ਅੰਦਰ ਸ਼੍ਰੀ ਬੀਰ ਸਾਹਿਬ ਨੂੰ ਲੈ ਕੇ ਜਾਣਾ ਉਥੇ ਪ੍ਰਸ਼ਾਸਨ ਨੂੰ ਧਮਕਾਣਾ ਉਥੋਂ ਬੰਦਾ ਛੜਾ ਕੇ ਲਿਆਣਾ ਇੱਕ ਨੀਲੀ ਗੁੰਡਾਗਰਦੀ ਇੱਕ ਜਿਹੜੀ ਖਾਲਸਤਾਨੀ ਸੋਚ ਹੈ ਉਹ ਇਹਨੇ ਕਰਮ ਚੱਕੇ ਸੀਗੇ ਪਰ ਨਾ ਖਾਲਸਤਾਨ ਕਦੀ ਬਣਿਆ ਹੋਣਾ ਤੇ ਨਾ ਬਣੇਗਾ ਹਿੰਦੂ ਸਿੱਖ ਇਕਤਾ ਦੇ ਹੀ ਪ੍ਰਤੀਕ ਹੈ ਕਿ ਹਿੰਦੂ ਸਿੱਖ ਇਕਤਾ ਬਣੀ ਰਹੇਗੀ ਵੀ ਆਗੂ ਆ ਰਹੇ ਹੋ ਕਿਉਂ ਨਹੀਂ ਬੋਲਦੇ ਇਸ ਗੱਲ ਬਾਰੇ ਸ਼ਿਵ ਸੈਨਾ ਸਮਾਜਵਾਦੀ ਹਮੇਸ਼ਾ ਬੋਲਦੀ ਹੈ ਜੀ ਅਸੀਂ ਬਾਕੀਆਂ ਦਾ ਤਾਂ ਸਾਨੂੰ ਪਤਾ ਨਹੀਂ ਲੋਕੀ ਵਿਗੇ ਹੋਏ ਆ ਅਪ ਜਾਂ ਡਰ ਦੇ ਸਾਈਡ ਜਿੰਦੇ ਪਰ ਅਸੀਂ ਡਰ ਦੇ ਸਾਈਡ ਨਹੀਂ ਜਿੰਦੇ ਠਾਕੁਰ ਜੀ ਕੋਈ ਸ਼ਿਵ ਸੈਨਾ ਨੇਤਾ ਦੇ ਉੱਪਰ ਹਮਲੇ ਕੀਤੇ ਜਾ ਰਹੇ ਨੇ ਨਿਹੰਗਾ ਵਾਲੋਂ ਇਸ ਦੇ ਬਾਰੇ ਕੀ ਬਰੀਫ ਕਰੋਗੇ ਦੇਖੋ ਜੀ ਹਮੇਸ਼ਾ ਹੀ ਜਿਹੜਾ ਕਿ ਜਿਹੜਾ ਕਿ ਸੁਕੇਲਾ ਵਿਵਹਾਰ ਹਿੰਦੂ ਧਰਮ ਨਾਲ ਹੀ ਹੁੰਦਾ ਵਾ ਇਸ ਲਈ ਦੇਣੀ ਤੇ ਇਹ ਤਾਂ ਤੁਸੀਂ ਦੇਖਿਆ ਕਿ ਗੋਰਾ ਥਾਪਲ ਦੇ ਉੱਤੇ ਜਿਹੜਾ ਹਮਲਾ ਹੋਇਆ ਸੀਗਾ ਉਹ ਵੀ ਇੱਕ ਮਿੰਨਤ ਜੋਕ ਸੀ ਉਸ ਤੋਂ ਬਾਅਦ ਹੋਰ ਸਾਰੇ ਹਿੰਦੂ ਨੇਤਾ ਮੰਨੇ ਸਾਡੇ ਲੰਦਰ ਜੋਤੀ ਨਾਲ ਦੇ ਨੇੜੇ ਗਗਨੇਜਾ ਜੀ ਦੀ ਹੱਤਿਆ ਹੋਈ ਸੀਗੀ ਹੋਰ ਬਹੁਤ ਸਾਰੇ ਨੇਤਾ ਦੀ ਹੱਤਿਆ ਹੋਈ ਸੀ ਹਮੇਸ਼ਾ ਹੀ ਹਿੰਦੂ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹਿੰਦੂ ਹੀ ਕਿਉਂ ਮਰਦਾ ਕਿਉਂਕਿ ਹਿੰਦੂ ਦੇ ਨਾਲ ਸੂਤੇਲਾ ਉਹ ਹਟਕਿਆ ਜਾਂਦਾ ਹਾਂਜੀ ਪ੍ਰਧਾਨ ਜੀ ਤੁਸੀਂ